ਹਾਂਜੀ ਕਿਸਾਨ ਵੀਰੋ ਹੈਗੀ ਸੈਲੋਪੈਕ ਮਸ਼ੀਨ ਤੇ ਇਸ ਦੇ ਬਾਰੇ ਚ ਆਪਾਂ ਕੰਪਨੀ ਦੇ ਜਿਹੜੇ ਮਾਹਰ ਨੇ ਉਹਨਾਂ ਨਾਲ ਪੁੱਛਦੇ ਹਾਂ ਹਾਂਜੀ ਬੋ ਜੀ ਇਸ ਦੇ ਬਾਰੇ ਇਹਦੀਆਂ ਵਿਸ਼ੇਸ਼ਤਾਈਆਂ ਖੂਬੀਆਂ ਕੀ ਨੇ ਇਹ ਆਪਣੇ ਛੋਟੇ ਫਾਰਮਰ ਜੋ ਹੁੰਦੇ ਹੈ ਜਿਸ ਪਰ 50 ਤੋਂ 60 ਜਾਨਵਰ ਹੁੰਦੇ ਹੈ ਜੋ ਉਹਨਾਂ ਕੇ ਲਈ ਹੈ ਵੰਦੀ ਫੈਲੋਪੈਕ ਦੀ ਮਸ਼ੀਨ ਠੀਕ ਹੈ ਤੇ ਇਹ ਆਪ ਕੋ ਜੇ ਫਿਰ ਉਹਨਾਂ ਫਾਰਮਰ ਕੋਈ ਬਾਹਰ ਜਾਣੇ ਕੀ ਲੋੜ ਦੀ ਹੈ ਜੋ ਬਾਜ਼ਾਰ ਮੈਂ ਉਹ ਮਹਿੰਗਾ ਫਾਇਰਸ ਮਿਲਤਾ ਹੈ ਉਹ ਆਪ ਆਪਣੇ ਘਰ ਮੇ ਬਣਾ ਸਕਤੇ ਠੀਕ ਹੈ ਮਸ਼ੀਨ ਲੈ ਕੇ ਠੀਕ ਹੈ ਇਸ ਮਸ਼ੀਨ ਦੀ ਕੋਸਟ ਜੋ ਹੈ ਉਹ 90-10000 ਹੈ 95000 ਹੈ 95000 ਦੀ ਮਸ਼ੀਨ ਹੈ ਇਸ ਦੇ ਨਾਲ ਸੈਲੋ ਪੈਕ ਆਪਾਂ ਗੋਲੀਆਂ ਵਗੈਰੇ ਜੋ ਬਣਾ ਸਕਦੇ ਹਾਂ ਠੀਕ ਹੈ ਹਰੇ-ਜਾਰੇ ਤੋਂ ਇਸ ਦੀ ਕੈਪੈਸਿਟੀ ਜੋ ਹੈ ਉਹ ਇੱਕ ਦਿਨ ਮੈਂ 200 ਬੈਗ ਇੱਕ ਦਿਨ ਦੇ ਵਿੱਚ 200 ਬੈਗ ਤਿਆਰ ਕਰਦੀ ਹੈ ਠੀਕ ਹੈ ਇਹ ਹਰਾਚਾ ਜਿਹੜਾ ਸੁਖਾ ਕੇ ਇਦਾਂ ਕਰਨਾ ਪੈਂਦਾ ਜਾਨਾ ਨਹੀਂ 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 ਜਿਸમે ਆਪ ਆਇਆ ਹਲਾ ਚਾਰਾ نکالਨੇ ہوئے ਹੋ ਉਸ ਪਰ ਆਪ ڈالੋਗੇ ਉਹ ਇਹ ਕੰਪਰੈਸ ਕਰਕੇ ਬਾਹਰ نکال ਦੇਗਾ ਠੀਕ ਹੈ ਬਸ ਕੰਪਰੈਸ ਕਰਕੇ ਬਾਹਰ نکال ਦੇ ਐਸੇ ਤਿਆਰ ਹੋ ਗਿਆ ਇਹ ਹਾਂ ਫਿਰ ਆਪਕੋ ਵੈਕਿਊਮ ਵੀ ਕਰਨੀ ਪਵੇਗੀ नहीं ये तो सुधारण वाला ही दिख रहा है जैसे सुधारने को टोका किया होता है वैक्यूम पे आपको पहले करने उससे हवा निकालनी पड़ेगी हाँ ठीक है, तो उसको उसको पैक आपको ठीक है। 45 ऐसे पैक होता है पैंतालीस दिन तक रह सकता है दिन तक आपको उसको पैक करके रखना पड़ेगा अच्छा अच्छा पहले कुतरा करके फिर पैंतालीस दिन रखना है इसको बैग में ऐसे फिर तैयार हो जाता है यहाँ डेढ़ साल तक ये खराब ही होगा डेढ़ साल तक नहीं खराब हो ਕਿਸਾਨ ਵੀਰੋ ਇਹ ਸਾਈਲੇਜ ਮਸ਼ੀਨ ਹੈ ਜਿਹੜੀ ਇਸ ਦੇ ਨਾਲ ਆਪਾਂ ਹਰਾਚਾਰਾ ਟੋਕਾ ਕਰਨ ਤੋਂ ਬਾਅਦ ਤੇ ਇਸ ਦੇ ਵਿੱਚ ਪਾ ਕੇ ਤੇ ਇਸ ਤਰ੍ਹਾਂ ਇਹ ਬੈਗ ਦੇ ਵਿੱਚ ਪੈਕ ਕਰ ਦਿੰਦੀ ਹੈ ਹਵਾ ਵਗੈਰਾ ਸਾਰੀ ਉਸ ਦੀ ਨਿਕਲ ਜਾਂਦੀ ਹੈ ਉਸ ਤੋਂ ਬਾਅਦ ਆਪਾਂ ਡੇਢ ਮਹੀਨਾ ਇਸ ਨੂੰ ਰੱਖਣਾ ਤੇ ਇਹ ਹਰਾਚਾਰਾ ਜਿਹੜਾ ਆਪਣਾ ਸਾਈਲੇਜ ਤਿਆਰ ਹੈ ਤੇ ਉਸ ਤੋਂ ਬਾਅਦ ਇਹ 18 ਮਹੀਨੇ ਡੇਢ ਸਾਲ ਤੱਕ ਇਸ ਹਰੇਚਾਰੇ ਨੂੰ ਆਪਾਂ ਮਤਲਬ ਵਰਤੋਂ ਕਰ ਸਕਦੇ ਹਾਂ ਉਸ ਦੀ ਤੇ ਉਮੀਦ ਹੈ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ ਬਹੁਤ ਬਹੁਤ ਧੰਨਵਾਦ